ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਪਾਂ ਅੰਬ ਦੀ ਵੀਡੀਓ ਪਹਿਲਾਂ ਵੀ ਪਾਈ ਸੀ, ਉਦੋਂ ਸੀ ਕੱਚੇ ਅੰਬ। ਆਹ ਲੱਗੇ ਪਏ ਨੇ ਅੰਬ, ਇਹ ਪੂਰੇ ਵਧੀਆ ਖਾਣ ਵਾਲੇ ਅੰਬ ਨੇ। ਆਹ ਦੇਖੋ ਜ਼ੂਮ ਕਰਕੇ, ਬਾਕੀ ਤੋੜੀ ਵੀ ਬੈਠਾ ਸਾਡਾ ਖਾਲਸਾ। ਤੁਹਾਨੂੰ ਦਿਖਾਉਣੇ ਆ ਵੀ ਕਹਿੰਦੇ ਪੰਜਾਬ 'ਚ ਅੰਬ ਨਹੀਂ ਹੁੰਦਾ ਤੇ ਪੂਰੇ ਕਿਰੇ ਅੰਬ ਹੈ। ਖਾਲਸਾ ਕਿਉਂ ਦਿਖਾਗਾ। ਆਹ ਦੇਖੋ, ਜਮਾ ਪੂਰਾ ਕਿਰਿਆ ਹੋਇਆ ਅੰਬ ਆ ਇਹ, ਕੋਈ ਆਮ ਅੰਬ ਨਹੀਂ।
ਮੈਨੂੰ ਕਹਿੰਦਾ ਵੀ ਮੈਂ WhatsApp ਭੇਜਦਾ।
ਬਾਕੀ ਆਪਾਂ ਖਾ ਕੇ ਦੇਖ ਲੈਂਦੇ ਆ।
ਨਾ ਹੋਈ।
ਪੂਰੇ ਕਿਰਿਆ, ਮਿੱਠਾ। ਆਹ ਦੇਖੋ, ਬਹੁਤ ਜ਼ਿਆਦਾ ਮਿੱਠੇ ਅੰਬ ਆ। ਉਧਰੋਂ ਆ ਢਾਂਗੇ ਨਾਲ ਤੋੜੀ ਜਾਂਦਾ ਬੰਦਾ ਆਪਣਾ, ਤਾਹਾਂ ਬੈਠਾ। ਇਹ ਅੰਬ ਆਪਣੇ ਖੇਤ ਲੱਗਿਆ ਹੋਇਆ ਹੈ। ਇਹ ਬਾਪੂ ਹੋਰਿਆਂ ਨੇ ਲਾਇਆ ਹੋਇਆ, ਬਹੁਤ ਪੁਰਾਣਾ ਦਰਖਤ ਹੈ, ਉਹਨਾਂ ਨੇ ਪਹਿਲਾਂ ਦੀ ਲਾਇਆ ਹੋਇਆ। ਉਹ ਦੇਖੋ, ਟਾਵੇਂ ਟਾਵੇਂ ਅੰਬ ਆ ਜਮਾ, ਹੁਣ ਕਿਰੇ ਹੋਏ ਅੰਬ ਨੇ। ਅਗਲਾ ਕਹਿੰਦਾ ਪੰਜਾਬ 'ਚ ਹੁੰਦਾ ਨਹੀਂ। ਪੰਜਾਬ 'ਚ ਹਰੇਕ ਤਰ੍ਹਾਂ ਦਾ ਫਸਲ ਹੁੰਦੀ ਆ, ਹਰੇਕ ਤਰ੍ਹਾਂ ਦਾ ਬੂਝਾ ਫਲਦਾਰ ਹੁੰਦਾ। ਪੰਜਾਬ ਨੂੰ ਐਵੇਂ ਨਹੀਂ ਕਹਿੰਦੇ ਸੋਨੇ ਦੀ ਚਿੜੀ ਕਿਹਾ। ਇਹ ਜ਼ਮੀਨ ਇਹੋ ਜਿਹੀ ਹੈ, ਕਹਿੰਦੇ ਬੰਦਾ ਵੱਢ ਕੇ ਦੱਬ ਦਈਏ ਨਾ, ਉਹ ਵੀ ਹਰਾ ਹੋ ਜਾਂਦਾ। ਉਹ ਗੱਲ ਹੈ ਪੰਜਾਬ 'ਚ। ਆ ਦੇਖੋ, ਅੰਬ ਪੂਰੇ ਕਿਰੇ ਹੋਏ ਨੇ। ਹਾਂ ਠੀਕ ਹੈ, ਵਿੱਚ ਬੰਦੇ ਤੋੜ ਕੇ ਲੈ ਜਾਂਦੇ ਆ ਕੱਚੇ ਅੰਬ ਅਚਾਰ ਪਾਉਣ ਵਾਸਤੇ, ਉਦੋਂ ਗੌਰ ਰੱਖਣੀ ਪੈਂਦੀ ਹੈ ਸਾਨੂੰ। ਇਹ ਗੱਲ ਦੀ ਤਾਂ ਸਾਨੂੰ ਬਹੁਤ ਗੌਰ ਰੱਖਣੀ ਪੈਂਦੀ ਹੈ, ਕਿਉਂ ਜੇ ਕਿਤੇ ਅਸੀਂ ਇੱਕ ਦਿਨ ਵੀ ਨਾ ਆਈਏ, ਉਦੀ ਉਹ ਹੋ ਜਾਂਦਾ। ਆਹ ਦੇਖੋ, ਇਹ ਆਹ ਕਿਰੇ ਹੋਏ ਅੰਬ ਨੇ ਸਾਰੇ।
ਕਰਦੇ ਯਾਰ, ਕਿਵੇਂ ਕਰਦਾ ਕਹਦੇ ਯਾਰ।
ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਬਈ। ਇਹ ਖਾਲਸਾ, ਤੈਨੂੰ ਪਤਾ ਇਹ ਕਦੋਂ ਕਦਾ ਲੱਗਿਆ ਹੋਇਆ ਇਹ ਬੂਝਾ?
ਇਹ 57 48 ਦਾ।
ਬੱਦਲ ਜੇ ਹੋਏ ਪਏ।
57 48 ਦਾ। ਇਹ ਇੱਥੇ ਨਾ ਜਿਹੜਾ ਥਾਂ ਸੀ ਬੋਰ ਵਾਲਾ, ਇਹ ਟੋਆ ਸੀ, ਟੋਏ 'ਚ ਲੱਗਿਆ ਹੋਇਆ ਅੰਬ ਆ ਇਹ, ਊਂ ਨਹੀਂ ਹੈਗਾ ਇਹ। ਤਾਂ ਕਰਕੇ ਇਹ ਬਹੁਤ ਫੈਲ ਰਿਹਾ ਹੋਇਆ ਅੰਬ ਹੈ, ਪਹਿਲਾਂ ਦੀ ਲੱਗਿਆ ਹੋਇਆ ਹੈ। ਚਾਰੇ ਪਾਸੇ ਦੇਖ ਲਓ, ਫੁੱਟਿਆ ਵੀ ਬਹੁਤ ਸੋਹਣਾ, ਕੋਈ ਐ ਨਹੀਂ। ਬਾਕੀ ਅੱਗ ਉੱਗ ਦੀ ਅਸੀਂ ਬਹੁਤ ਬਚਤ ਰੱਖਦੇ ਹਾਂ। ਲਵੇ ਲਾਉਣੇ ਅਸੀਂ ਪਹਿਲਾਂ ਹੀ ਮੋੜ ਦਿੰਦੇ ਹਾਂ। ਕਈ ਵਾਰੀ ਆਪ ਤਾਂ ਕਦੇ ਅਸੀਂ ਅੱਗ ਬਹੁਤ ਘੱਟ ਲਾਉਂਦੇ ਹਾਂ, ਜਿਹੜੀ ਕੋਈ ਨਾ ਸਰਦਾ ਉਦੇ ਅੱਗ ਲਾਉਂਦੇ ਹਾਂ, ਤੇ ਨਹੀਂ ਅਸੀਂ ਇਹਨੂੰ ਫਸਲ ਵੱਢਣ ਸਾਰ ਅਸੀਂ ਮੋੜ ਦਿੰਦੇ ਹਾਂ ਲਵਿਆਂ ਤੋਂ। ਤਾਂ ਕਰਕੇ ਇੰਨਾ ਚਿਰ ਇਹ ਰੱਖਿਆ ਹੋਇਆ ਹੈ। ਨਹੀਂ ਕੋਈ ਇਹੋ ਜਿਹੀ ਗੱਲ ਹੈਗੀ ਵੀ ਉਹ ਸੰਭਾਲ ਇਹਦੀ ਪੂਰੀ ਕਰਦੇ ਆ ਬੂਝੇ ਦੀ। ਅੰਬਾਂ ਦਾ ਬੂਝਾ ਇਹ ਪਹਿਲਾਂ ਦਾ ਲੱਗਿਆ ਹੋਇਆ, ਸਾਡੇ ਬਜ਼ੁਰਗਾਂ ਨੇ ਲਾਇਆ ਹੋਇਆ ਬੂਝਾ ਇਹ। ਅੰਬ ਬਹੁਤ ਕਿਰੇ ਹੋਏ ਨੇ, ਬਾਕੀ ਕਿਰੇ ਅੰਬ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆਹ ਦੇਖ ਲਓ, ਤਾਹਾਂ ਤੋਂ ਤਾਂ ਹਰੇ ਹੀ ਰਹਿੰਦਾ ਫੋਲਕ ਜਾਂ ਊਂ ਇਹ ਪੀਲਾ ਪੈ ਜਾਂਦਾ। ਦੇਖੋ ਥੋੜ੍ਹਾ ਥੋੜ੍ਹਾ ਕਿਰ ਕੇ ਜਮਾ ਐਨ ਪੀਲੇ ਹੋ ਜਾਂਦੇ ਆ ਇਹ, ਕੋਈ ਕਾਸੇ ਨਾਲ ਨਹੀਂ, ਆਪ ਹੀ ਪੱਕ ਜਾਂਦੇ ਆ ਇਹ। ਕੋਈ ਮਸਾਲਾ ਵਿੱਚ ਕਹਿੰਦੇ ਮਸਾਲਾ ਪਾਉਣਾ ਪੈਂਦਾ ਤੌੜੇ ਵਿੱਚ।
ਇੱਕ ਆਹ ਸੀ ਅੰਬ, ਆਹ ਦੇਖੋ ਜੇ ਤਾਜੀ ਡਿੱਗਿਆ। ਆਹ ਢਾਂਗੇ ਨਾਲ ਲਾਉਂਦੇ ਹੁੰਦੇ ਅਸੀਂ। ਇਹਦੀ ਸਾਰੇ ਕਿਤੇ ਸੰਭਾਲ ਰੱਖਣੀ ਪੈਂਦੀ ਹੈ। ਫਲਦਾਰ ਬੂਝੇ ਲਾ ਤਾਂ ਲੈਂਦਾ, ਇਹਦੀ ਸੰਭਾਲ ਵੀ ਬਹੁਤ ਜ਼ਰੂਰੀ ਹੈ। ਇਹਨੂੰ ਪਾਣੀ ਵੀ ਅਸੀਂ ਕੱਸੇ ਦੀ ਲਾਉਂਦੇ ਹਾਂ। ਆਹ ਖਾਲ ਚੱਲਦਾ, ਖਾਲ ਵਿੱਚੋਂ ਅਸੀਂ ਕੱਸੀ ਦਾ ਪਾਣੀ ਅੱਠਵੇਂ ਦੇ ਅੱਠਵੇਂ ਨੂੰ ਭਰਦੇ ਹਾਂ ਪੂਰਾ। ਤੇ ਇਹਨੂੰ ਉਹ ਅਸੀਂ ਮੋਟਰ ਦਾ ਪਾਣੀ ਬਹੁਤ ਘੱਟ ਪਾਉਂਦੇ ਹਾਂ, ਪਹਿਲਾਂ ਨੂੰ ਕੱਸੀ ਦਾ ਪਾਣੀ ਪਾਉਂਦੇ ਹਾਂ ਇਹ 'ਚ।